ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਹਾਜ਼ਰ ਹਾਂ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਪਸੰਦ ਆਵੇਗੀ। ਅਤੇ ਦੋਸਤੋ, ਇੱਕ ਬੇਨਤੀ ਹੋਰ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਦੋਸਤੋ ਤੁਹਾਡੇ ਇੱਕ ਲਾਈਕ ਨਾਲ ਸਾਡਾ ਹੌਸਲਾ ਵੱਧਦਾ ਹੈ। ਉਮੀਦ ਕਰਦੇ ਹਾਂ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਹੋਵੇਗਾ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਅੱਜ ਸੁਰਜੀਤ ਕੌਰ ਦੇ ਘਰ ਦਾ ਮਾਹੌਲ ਕੁਝ ਅਲੱਗ ਜਿਹਾ ਸੀ। ਘਰ ਨੂੰ ਕਿਸੇ ਵੀ ਹਾਲਤ ਵਿੱਚ ਅੱਜ ਖਾਲੀ ਕਰਨਾ ਹੀ ਪੈਣਾ ਸੀ, ਕਿਉਂਕਿ ਨਵੇਂ ਮਕਾਨ ਮਾਲਕ ਦੇ ਸਮਾਨ ਨਾਲ ਲੱਦਿਆ ਹੋਇਆ ਟਰੱਕ ਕਿਸੇ ਵੀ ਸਮੇਂ ਪਹੁੰਚਣ ਵਾਲਾ ਸੀ। ਘਰ ਦਾ ਜ਼ਿਆਦਾਤਰ ਸਮਾਨ ਤਾਂ ਵੇਚਿਆ ਜਾ ਚੁੱਕਿਆ ਸੀ, ਬਸ ਕੁਝ ਇਹੋ ਜਿਹਾ ਸਮਾਨ ਬਾਕੀ ਰਹਿ ਗਿਆ ਸੀ ਜੋ ਸੁਰਜੀਤ ਕੌਰ ਕਿਸੇ ਵੀ ਕੀਮਤ 'ਤੇ ਵੇਚਣਾ ਨਹੀਂ ਚਾਹੁੰਦੀ ਸੀ। ਘਰ 'ਚੋਂ ਉਸ ਸਮਾਨ ਨੂੰ ਕੱਢ ਕੇ ਦਵਿੰਦਰ ਦੀ ਗੱਡੀ ਵਿੱਚ ਰੱਖਣਾ ਸੀ ਤੇ ਦਵਿੰਦਰ ਦਾ ਡਰਾਈਵਰ ਇਹ ਕੰਮ ਬੜੀ ਜਲਦੀ-ਜਲਦੀ ਕਰ ਰਿਹਾ ਸੀ। ਸੁਰਜੀਤ ਕੌਰ ਉਦੋਂ ਤੱਕ ਹਰ ਸਮਾਨ ਨੂੰ ਟਿਕਟਿਕੀ ਲਗਾਏ ਦੇਖਦੀ ਰਹੀ, ਜਦੋਂ ਤੱਕ ਡਰਾਈਵਰ ਨੇ ਸਮਾਨ ਗੱਡੀ ਵਿੱਚ ਰੱਖ ਨਾ ਦਿੱਤਾ। ਹਰ ਸਮਾਨ ਦੇ ਨਾਲ ਹੀ ਪਤਾ ਨਹੀਂ ਕਿੰਨੀਆਂ ਕੁ ਯਾਦਾਂ ਜੁੜੀਆਂ ਹੋਈਆਂ ਸੀ, ਜਿਨ੍ਹਾਂ ਨੂੰ ਸੁਰਜੀਤ ਕੌਰ ਦੀਆਂ ਅੱਖਾਂ ਤੋਂ ਟਪਕਦੇ ਹੰਝੂ ਹੋਰ ਵੀ ਜ਼ਿਆਦਾ ਤਾਜ਼ਾ ਕਰ ਰਹੇ ਸੀ। ਸਾਰਾ ਸਮਾਨ ਬਾਹਰ ਨਿਕਲ ਗਿਆ ਤਾਂ ਸੁਰਜੀਤ ਕੌਰ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦੇ ਸਰੀਰ 'ਚੋਂ ਰੁੱਗ ਭਰ ਕੇ ਸਾਰੀ ਤਾਕਤ ਹੀ ਕੱਢ ਲਈ ਹੋਵੇ। ਉਸ ਨੇ ਆਖਰੀ ਵਾਰ ਆਪਣੇ ਘਰ ਨੂੰ ਜੀਅ ਭਰ ਕੇ ਦੇਖ ਲੈਣ ਦੀ ਇੱਛਾ ਨਾਲ ਅੱਖਾਂ ਵਿੱਚੋਂ ਹੰਝੂ ਪੂੰਝੇ ਤੇ ਹੌਲੀ-ਹੌਲੀ ਕਦਮਾਂ ਨਾਲ ਘਰ ਦਾ ਚੱਕਰ ਲਗਾਇਆ। ਕਿੰਨੇ ਯਤਨਾਂ ਦੇ ਨਾਲ ਤੇ ਮਿਹਨਤ ਦੇ ਨਾਲ ਬਣਾਇਆ ਸੀ ਇਹ ਘਰ। ਘਰ ਦੀ ਇੱਕ-ਇੱਕ ਇੱਟ ਗਵਾਹ ਸੀ ਉਸ ਦੀ ਲਗਨ ਦੀ, ਉਸ ਦੀ ਮਿਹਨਤ ਦੀ। ਸਰਦੀ, ਗਰਮੀ ਜਾਂ ਬਾਰਿਸ਼ ਹੋਵੇ, ਡਟ ਕੇ ਖੜ੍ਹੀ ਰਹਿੰਦੀ ਸੀ। ਉਹ ਸਾਹਮਣੇ ਵਾਲੀ ਸੜਕ 'ਤੇ ਮਜ਼ਦੂਰਾਂ ਦੇ ਆਉਣ ਤੋਂ ਪਹਿਲਾਂ ਹੀ ਚਲੀ ਜਾਂਦੀ ਸੀ ਤੇ ਕੰਮ ਖਤਮ ਕਰਨ ਤੋਂ ਬਾਅਦ ਹੀ ਬੈਠ ਕੇ ਚੈਨ ਨਾਲ ਸਾਹ ਲੈਂਦੀ ਸੀ। ਅੱਜ ਇਹ ਘਰ ਕਿਸੇ ਹੋਰ ਦਾ ਹੋ ਜਾਵੇਗਾ। ਉਸ ਦਾ ਆਪਣਾ ਕਮਰਾ, ਆਪਣੀ ਰਸੋਈ, ਆਪਣਾ ਪੂਜਾ ਦਾ ਛੋਟਾ ਜਿਹਾ ਕਮਰਾ ਤੇ ਪਿਆਰੀ ਜਿਹੀ ਬਾਲਕਨੀ ਕੱਲ੍ਹ ਤੱਕ ਜੋ ਉਸ ਦਾ ਸੀ, ਅੱਜ ਕਿਵੇਂ ਪਲ ਭਰ ਵਿੱਚ ਪਰਾਇਆ ਹੋ ਜਾਵੇਗਾ। ਉਸ ਨੇ ਆਪਣੇ ਹੱਥਾਂ ਨਾਲ ਪਾਲ ਪਲੋਸ ਕੇ ਵੱਡੇ ਕੀਤੇ ਪੇੜ ਪੌਦੇ, ਪਤਾ ਨਹੀਂ ਕੱਲ੍ਹ ਤੋਂ ਇਹਨਾਂ ਦਾ ਕੀ ਹੋਵੇਗਾ, ਕੋਈ ਇਹਨਾਂ ਦੀ ਠੀਕ ਤਰ੍ਹਾਂ ਨਾਲ ਦੇਖਭਾਲ ਵੀ ਕਰੇਗਾ ਜਾਂ ਨਹੀਂ। ਇਹ ਸਭ ਸੋਚ ਕੇ ਤਾਂ ਉਸ ਨੂੰ ਰੋਣਾ ਆ ਗਿਆ। ਜਿਸ ਘਰ ਦੇ ਨਾਲ ਸੈਂਤੀ ਸਾਲਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਹੋਣ, ਉਸ ਨੂੰ ਇਸ ਤਰ੍ਹਾਂ ਛੱਡ ਕੇ ਚਲੇ ਜਾਣਾ ਕੋਈ ਆਸਾਨ ਕੰਮ ਨਹੀਂ ਹੈ। ਨਵਾਂ ਮਕਾਨ ਮਾਲਕ ਆ ਚੁੱਕਿਆ ਸੀ। ਦਵਿੰਦਰ ਨੇ ਘਰ ਦੀਆਂ ਚਾਬੀਆਂ ਉਸ ਨੂੰ ਦੇ ਦਿੱਤੀਆਂ। ਸੁਰਜੀਤ ਕੌਰ ਬੇਵੱਸ ਖੜ੍ਹੀ ਇਹ ਸਭ ਦੇਖ ਰਹੀ ਸੀ। ਕਾਸ਼ ਉਸ ਦੇ ਘਰ ਵਾਲੇ ਦੀ ਮੌਤ ਸਮੇਂ ਤੋਂ ਪਹਿਲਾਂ ਨਾ ਹੋਈ ਹੁੰਦੀ। ਸੁਰਜੀਤ ਕੌਰ ਸੋਚਣ ਲੱਗੀ, ਦਵਿੰਦਰ ਦੇ ਪਾਪਾ ਜਿਉਂਦੇ ਹੁੰਦੇ ਤਾਂ ਕੀ ਦਵਿੰਦਰ ਇਸ ਘਰ ਨੂੰ ਵੇਚਣ ਦੀ ਹਿੰਮਤ ਕਰਦਾ? ਨਹੀਂ, ਕਦੇ ਨਹੀਂ। ਇਕੱਲੀ ਰਹਿ ਗਈ ਹਾਂ, ਇਸ ਲਈ ਪੁੱਤ ਤੇ ਨੂੰਹ ਮੇਰੇ 'ਤੇ ਹਾਵੀ ਹੋ ਗਏ ਹਨ। ਆਪਣੇ ਘਰ ਨੂੰ ਨਵੇਂ ਮਕਾਨ ਮਾਲਕ ਨੂੰ ਦੇਣ ਤੋਂ ਬਾਅਦ ਸੁਰਜੀਤ ਕੌਰ ਆਪਣੇ ਪੁੱਤ ਦਵਿੰਦਰ, ਨੂੰਹ ਰਾਜਵੀਰ ਤੇ ਪੋਤੇ ਜਸ਼ਨ ਦੇ ਨਾਲ ਜਾ ਕੇ ਕਾਰ ਵਿੱਚ ਬੈਠ ਗਈ। ਕਾਰ ਦੇ ਪਿੱਛੇ ਵਾਲੀ ਸੀਟ 'ਤੇ ਪੋਤਾ ਜਸ਼ਨ ਤੇ ਨੂੰਹ ਰਾਜਵੀਰ ਬੈਠੇ ਸੀ।
ਦਵਿੰਦਰ ਡਰਾਈਵਰ ਦੇ ਨਾਲ ਵਾਲੀ ਸੀਟ 'ਤੇ ਬੈਠਾ ਸੀ। ਸ਼ਹਿਰ ਦੀਆਂ ਕਾਲੀਆਂ ਲੰਬੀਆਂ ਸੜਕਾਂ 'ਤੇ ਕਾਰ ਭੱਜੀ ਜਾ ਰਹੀ ਸੀ ਅਤੇ ਅੱਜ ਸੜਕਾਂ 'ਤੇ ਚਹਿਲ-ਪਹਿਲ ਹੁੰਦੇ ਹੋਏ ਵੀ ਉਸ ਨੂੰ ਅਜੀਬ ਜਿਹਾ ਸੰਨਾਟਾ ਲੱਗ ਰਿਹਾ ਸੀ। ਅੱਜ ਤੋਂ ਪਹਿਲਾਂ ਉਸ ਨੂੰ ਇਹ ਸ਼ਹਿਰ ਇੰਨਾ ਅਜਨਬੀ ਕਦੇ ਨਹੀਂ ਲੱਗਿਆ ਸੀ। ਬਿਆਲੀ ਸਾਲ ਪਹਿਲਾਂ ਜਦੋਂ ਉਹ ਇੱਥੇ ਆਈ ਸੀ, ਉਦੋਂ ਤਾਂ ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਮੰਨੋ ਇਹ ਪੂਰਾ ਸ਼ਹਿਰ ਉਸ ਦਾ ਸਵਾਗਤ ਕਰ ਰਿਹਾ ਹੋਵੇ। ਆਂਢ-ਗੁਆਂਢ ਸਾਰਿਆਂ ਨਾਲ ਇੰਨਾ ਪਿਆਰ ਸੀ ਕਿ ਪੇਕਿਆਂ ਦੀ ਯਾਦ ਵੀ ਕਦੇ ਨਹੀਂ ਆਈ ਸੀ। ਤੇ ਇੱਟਾਂ ਪੱਥਰਾਂ ਦੀਆਂ ਇਮਾਰਤਾਂ ਬਣਵਾਉਂਦੇ-ਬਣਵਾਉਂਦੇ ਲੱਗਦਾ ਹੈ ਇੱਥੋਂ ਦੇ ਲੋਕਾਂ ਦੇ ਦਿਲ ਵੀ ਜ਼ੀਰੋ ਹੋ ਗਏ ਹਨ। ਨਵੀਂ ਪੀੜ੍ਹੀ ਦਾ ਤਾਂ ਕਹਿਣਾ ਹੀ ਕੀ ਹੈ, ਪੈਸਾ ਕਮਾਉਣ ਦੇ ਚੱਕਰ ਵਿੱਚ ਅੰਧਾ-ਧੁੰਦ ਦੌੜਦੇ ਚਲੇ ਜਾ ਰਹੇ ਹਨ। ਮਾਂ-ਪਿਓ ਅਨਾਜ ਵਿੱਚ ਲੱਗਣ ਵਾਲੇ ਘੁਣ ਵਰਗੇ ਹੋ ਗਏ ਹਨ, ਜੋ ਘਰ ਵਿੱਚ ਬੈਠੇ ਸਾਰੀ ਦੀ ਸਾਰੀ ਦੌਲਤ ਨਸ਼ਟ ਕਰ ਦਿੰਦੇ ਹਨ। ਇਹੀ ਸੋਚਦੇ ਹਨ ਅੱਜ ਦੇ ਬੱਚੇ। ਸੁਰਜੀਤ ਕੌਰ ਵਿਚਾਰਾਂ ਦੇ ਤਾਣੇ-ਬਾਣੇ ਵਿੱਚ ਉਲਝੀ ਹੋਈ ਸੀ ਤਾਂ ਉਸ ਦੇ ਪੋਤੇ ਜਸ਼ਨ ਨੇ ਕਿਹਾ, "ਦਾਦੀ, ਆਪਾਂ ਕਿੱਥੇ ਜਾ ਰਹੇ ਹਾਂ?" ਸੁਰਜੀਤ ਕੌਰ ਨੇ ਜਵਾਬ ਦਿੱਤਾ, "ਜਿੱਥੇ ਸਮਾਂ ਲੈ ਕੇ ਜਾ ਰਿਹਾ ਹੈ ਬੇਟਾ।" ਇਸ ਗੱਲ 'ਤੇ ਉਸ ਦੀ ਨੂੰਹ ਖਿੱਝ ਕੇ ਬੋਲੀ। ਉਸ ਨੇ ਕਿਹਾ, "ਮੰਮੀ, ਅਜੇ ਤਾਂ ਇਹ ਮਾਸੂਮ ਹੈ, ਇਸ ਨਾਲ ਇਸ ਤਰ੍ਹਾਂ ਦੀ ਗੱਲ ਕਿਉਂ ਕਰ ਰਹੀ ਹੈਂ?" ਸੁਰਜੀਤ ਕੌਰ ਨੇ ਰਾਜਵੀਰ ਨੂੰ ਕਿਹਾ, "ਮੈਂ ਕਿਹੜਾ ਕੋਈ ਉਸ 'ਤੇ ਤੋਪ ਚਲਾ ਦਿੱਤੀ ਹੈ।" ਰਾਜਵੀਰ ਨੇ ਸ਼ਿਕਾਇਤ ਭਰੀਆਂ ਨਿਗਾਹਾਂ ਨਾਲ ਦਵਿੰਦਰ ਵੱਲ ਦੇਖਿਆ। ਦਵਿੰਦਰ ਦੇ ਮੱਥੇ 'ਤੇ ਵੀ ਤਿਊੜੀਆਂ ਪਈਆਂ ਹੋਈਆਂ ਸੀ। ਸੂਰਜ ਪੱਛਮ ਦੇ ਵੱਲ ਛਿਪ ਰਿਹਾ ਸੀ। ਸੂਰਜ ਦੇ ਅਤੇ ਸੁਰਜੀਤ ਕੌਰ ਦੇ ਵਿੱਚ ਮੰਨੋ ਜਿਵੇਂ ਗੱਲਬਾਤ ਸ਼ੁਰੂ ਹੋ ਗਈ ਸੀ। ਉਹ ਸੁਰਜੀਤ ਕੌਰ ਨੂੰ ਕਹਿ ਰਿਹਾ ਸੀ, ਹਰ ਦਿਨ ਦਾ ਅੰਤ ਹੁੰਦਾ ਹੈ। ਅੱਜ ਹਨੇਰਾ ਦੇ ਕੇ ਜਾ ਰਿਹਾ ਹਾਂ, ਕੱਲ੍ਹ ਨਵੀਂ ਸਵੇਰ ਲੈ ਕੇ ਆਵਾਂਗਾ। ਸੁਰਜੀਤ ਕੌਰ ਨਿਰਾਸ਼ ਹੋ ਕੇ ਮਨ ਹੀ ਮਨ ਸੋਚਣ ਲੱਗੀ, ਜਿਸ ਦੀਆਂ ਅੱਖਾਂ ਦੀ ਜੋਤ ਹੀ ਖੋਹ ਲਈ ਜਾਵੇ, ਉਸ ਲਈ ਚਾਨਣ ਤੇ ਹਨੇਰਾ ਕੀ। ਸੁਰਜੀਤ ਕੌਰ ਦੇ ਮਨ ਦੇ ਵਿਚਾਰਾਂ ਦੀਆਂ ਲਹਿਰਾਂ ਲਗਾਤਾਰ ਟਕਰਾ ਰਹੀਆਂ ਸੀ। ਓਨੇ ਵਿੱਚ ਉਸ ਦੇ ਸ਼ਹਿਰ ਦੀ ਸੀਮਾ ਖ਼ਤਮ ਹੋ ਗਈ। ਅੱਗੇ ਜਾ ਕੇ ਟੋਲ ਗੇਟ 'ਤੇ ਕਾਰ ਰੁਕ ਗਈ। ਜਸ਼ਨ ਨੇ ਫਿਰ ਤੋਂ ਸਵਾਲ ਕੀਤਾ, "ਦਾਦੀ, ਆਪਾਂ ਕਿੱਥੇ ਜਾ ਰਹੇ ਹਾਂ, ਕੋਈ ਦੱਸ ਕਿਉਂ ਨਹੀਂ ਰਿਹਾ?" ਤਾਂ ਸੁਰਜੀਤ ਕੌਰ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਇਹ ਤੈਨੂੰ ਕੀ ਦੱਸਣਗੇ ਬੇਟਾ, ਮੈਂ ਦੱਸਦੀ ਹਾਂ।" ਇੱਕ ਪਲ ਦੇ ਲਈ ਸੁਰਜੀਤ ਕੌਰ ਦਾ ਗਲਾ ਭਰ ਆਇਆ। ਉਹ ਖੁਦ ਨੂੰ ਸੰਭਾਲਦੇ ਹੋਏ ਕਹਿਣ ਲੱਗੀ, "ਤੇਰੀ ਦਾਦੀ ਬਜ਼ੁਰਗਾਂ ਦੇ ਬੋਰਡਿੰਗ ਸਕੂਲ ਵਿੱਚ ਜਾ ਰਹੀ ਹੈ ਬੇਟਾ।" ਜਸ਼ਨ ਦੇ ਲਈ ਇਹ ਜਵਾਬ ਵੀ ਇੱਕ ਸਵਾਲ ਹੀ ਬਣ ਗਿਆ। ਉਸ ਨੇ ਭੋਲੇਪਨ ਨਾਲ ਫਿਰ ਪੁੱਛਿਆ, "ਬਜ਼ੁਰਗਾਂ ਦਾ ਬੋਰਡਿੰਗ ਸਕੂਲ?" ਸੁਰਜੀਤ ਕੌਰ ਕਹਿੰਦੀ, "ਹਾਂ ਬੇਟਾ, ਤੂੰ ਠੀਕ ਸੁਣਿਆ ਹੈ, ਮੈਂ ਬਜ਼ੁਰਗਾਂ ਦੇ ਸਕੂਲ ਵਿੱਚ ਜਾ ਰਹੀ ਹਾਂ।" ਰਾਜਵੀਰ ਨੇ ਫਿਰ ਤੋਂ ਮੂੰਹ ਬਣਾ ਕੇ ਦਵਿੰਦਰ ਵੱਲ ਦੇਖਿਆ। ਸੁਰਜੀਤ ਕੌਰ ਅਜੇ ਤੱਕ ਆਪਣੇ ਪੁੱਤ ਨੂੰਹ ਦਾ ਬਹੁਤ ਆਦਰ ਕਰਦੀ ਸੀ, ਪਰ ਅੱਜ ਉਸ ਨੂੰ ਪਰਵਾਹ ਨਹੀਂ ਸੀ ਕਿ ਉਸ ਦੇ ਵਿਵਹਾਰ ਅਤੇ ਸ਼ਬਦਾਂ ਦਾ ਉਹਨਾਂ 'ਤੇ ਕੀ ਬੁਰਾ ਅਸਰ ਪਵੇਗਾ। ਉਹ ਕਹਿੰਦੀ, ਇੱਕ ਇਕੱਲੀ ਮਾਂ ਤਾਂ ਬੱਚਿਆਂ ਨੂੰ ਪਾਲ ਸਕਦੀ ਹੈ, ਪਰ ਦਸ ਬੱਚੇ ਰਲ ਕੇ ਵੀ ਇੱਕ ਮਾਂ ਨੂੰ ਨਹੀਂ ਪਾਲ ਸਕਦੇ। ਹੁਣ ਤੱਕ ਚੁੱਪ ਬੈਠੇ ਦਵਿੰਦਰ ਨੇ ਕਿਹਾ, ਮੰਮੀ, ਤੁਸੀਂ ਜਸ਼ਨ ਦੇ ਸਵਾਲ ਦਾ ਜਵਾਬ ਦੇ ਰਹੇ ਹੋ ਜਾਂ ਸਾਨੂੰ ਤਾਅਨੇ ਮਾਰ ਰਹੇ ਹੋ? ਰਾਜਵੀਰ ਵੀ ਪਤੀ ਦੇ ਸੁਰ ਵਿੱਚ ਸੁਰ ਮਿਲਾ ਕੇ ਬੋਲੀ, ਲੱਖ ਰੁਪਇਆ ਖਰਚ ਕੀਤਾ ਹੈ ਮਾਂ ਜੀ ਅਸੀਂ ਸਿਰਫ਼ ਤੁਹਾਡੇ ਲਈ। ਸੁਰਜੀਤ ਕੌਰ ਕਹਿੰਦੀ, ਇਹ ਹਿਸਾਬ-ਕਿਤਾਬ ਤਾਂ ਨਵੀਂ ਪੀੜ੍ਹੀ ਨੂੰ ਹੀ ਕਰਨਾ ਆਉਂਦਾ ਹੈ। ਅਸੀਂ ਤਾਂ ਨਾ ਕਦੇ ਸਿੱਖਿਆ ਸੀ ਤੇ ਨਾ ਹੀ ਕਦੇ ਕੀਤਾ ਸੀ ਕਿ ਘਰ ਦੇ ਕਿਸ ਜੀਅ 'ਤੇ ਕਿੰਨਾ ਖਰਚ ਹੋ ਰਿਹਾ ਹੈ। ਸ਼ਾਇਦ ਪਾਗਲ ਹੀ ਸੀ ਅਸੀਂ ਜੋ ਸਭ ਭਾਵਨਾਵਾਂ ਵਿੱਚ ਵਹਿੰਦੇ ਰਹੇ। ਡਾਇਰੀ 'ਤੇ ਸਾਨੂੰ ਵੀ ਖਰਚਾ ਲਿਖਣਾ ਚਾਹੀਦਾ ਸੀ ਕਿ ਅੱਜ ਪਰਿਵਾਰ ਦੇ ਕਿਸ ਮੈਂਬਰ 'ਤੇ ਕਿੰਨਾ ਖਰਚ ਕੀਤਾ। ਹਿਸਾਬ-ਕਿਤਾਬ ਲਿਖਣ ਦੀ ਜਗ੍ਹਾ ਅਸੀਂ ਤਾਂ ਇਹ ਲਿਖਦੇ ਰਹੇ ਕਿ ਅੱਜ ਦਵਿੰਦਰ ਨੇ ਪਹਿਲੀ ਵਾਰ ਕਿਲਕਾਰੀ ਮਾਰੀ, ਅੱਜ ਉਸਨੇ ਪਹਿਲਾ ਕਦਮ ਜ਼ਮੀਨ 'ਤੇ ਰੱਖਿਆ, ਅੱਜ ਉਹ ਮਾਂ ਬੋਲਣਾ ਸਿੱਖਿਆ। ਆਪਣੀ ਗੱਲ ਪੂਰੀ ਕੀਤੇ ਬਿਨਾਂ ਹੀ ਉਹ ਚੁੱਪ ਹੋ ਗਈ। ਦਵਿੰਦਰ ਸੁਰਜੀਤ ਕੌਰ ਦੇ ਵੱਲ ਦੇਖ ਕੇ ਕਹਿੰਦਾ, ਮਾਂ, ਇਸ ਤਰ੍ਹਾਂ ਹੋਣ ਦਾ ਕੀ ਫ਼ਾਇਦਾ? ਸੁਰਜੀਤ ਕੌਰ ਜੀ ਮਨ ਹੀ ਮਨ ਸੋਚਣ ਲੱਗੀ ਕਿ ਜਦੋਂ ਘਰ ਵੇਚ ਕੇ ਲੱਖ ਰੁਪਇਆ ਮਿਲਿਆ ਹੋਵੇ ਤਾਂ ਆਪਣੀ ਮਾਂ ਤੋਂ ਹਮੇਸ਼ਾ ਲਈ ਛੁਟਕਾਰਾ ਪਾਉਣ ਲਈ ਸਿਰਫ਼ ਇੱਕ ਵਾਰ ਲੱਖ ਰੁਪਇਆ ਖਰਚ ਕਰਨਾ ਕਿਹੜੀ ਵੱਡੀ ਗੱਲ ਹੈ। ਉਸ ਦਾ ਇਹ ਅਹਿਸਾਨ ਜਤਾ ਰਹੇ ਹਨ ਮੇਰੇ 'ਤੇ। ਫਿਰ ਇੱਕ ਕਾਰ ਇੱਕ ਵੱਡੀ ਜਿਹੀ ਬਿਲਡਿੰਗ ਦੇ ਅੱਗੇ ਜਾ ਕੇ ਰੁਕ ਗਈ। ਬਿਲਡਿੰਗ 'ਤੇ ਇੱਕ ਬੋਰਡ ਲੱਗਿਆ ਹੋਇਆ ਸੀ ਜੋ ਰੰਗ-ਬਿਰੰਗੇ ਬੱਲਬ ਅਤੇ ਰੌਸ਼ਨੀਆਂ ਨਾਲ ਜਗਮਗਾ ਰਿਹਾ ਸੀ। ਉਸ 'ਤੇ ਸੋਨੇ ਅੱਖਰਾਂ ਵਿੱਚ ਲਿਖਿਆ ਸੀ, ਤੁਹਾਡਾ ਆਪਣਾ ਨਿਵਾਸ। ਡਰਾਈਵਰ ਨੇ ਕਾਰ ਤੋਂ ਹੇਠਾਂ ਉਤਰ ਕੇ ਕਾਰ ਦਾ ਦਰਵਾਜ਼ਾ ਖੋਲ੍ਹਿਆ। ਦਵਿੰਦਰ ਨੇ ਸੁਰਜੀਤ ਕੌਰ ਨੂੰ ਸਹਾਰਾ ਦੇਣ ਲਈ ਅੱਗੇ ਹੱਥ ਵਧਾਇਆ। ਸੁਰਜੀਤ ਕੌਰ ਦਾ ਮਨ ਤਾਂ ਕਰ ਰਿਹਾ ਸੀ ਉਸ ਦਾ ਹੱਥ ਇੱਕ ਵਾਰ ਝਟਕ ਦੇਵੇ ਤੇ ਕਹੇ ਕਿ ਜਦੋਂ ਮਾਂ ਨੂੰ ਬੇਸਹਾਰਾ ਛੱਡ ਕੇ ਜਾ ਰਿਹਾ ਹੈਂ ਤਾਂ ਕੁਝ ਪਲ ਦਾ ਸਹਾਰਾ ਦੇਣ ਲਈ ਹੱਥ ਅੱਗੇ ਕਿਉਂ ਵਧਾ ਰਿਹਾ ਹੈਂ, ਪਰ ਮਜਬੂਰ ਸੀ, ਬਿਨਾਂ ਸਹਾਰੇ ਦੇ ਕਾਰ ਤੋਂ ਉਤਰ ਵੀ ਨਹੀਂ ਸਕਦੀ ਸੀ। ਦੂਜੇ ਪਾਸੇ ਰਾਜਵੀਰ ਨੇ ਆ ਕੇ ਬੈਗ ਫੜ ਲਿਆ। ਸੁਰਜੀਤ ਕੌਰ ਦਾ ਮਨ ਤੜਫ ਉੱਠਿਆ ਤੇ ਉਸਨੇ ਕਿਹਾ, ਰਹਿਣ ਦੇ ਬਹੂ ਇਹ ਨਾਟਕ ਕਰਨ ਨੂੰ। ਅਤੇ ਫਿਰ ਉਹ ਸਾਰੇ ਜਣੇ ਉਸ ਬਿਲਡਿੰਗ ਦੇ ਅੰਦਰ ਚਲੇ ਗਏ। ਰਿਸੈਪਸ਼ਨ 'ਤੇ ਸੋਫੇ 'ਤੇ ਜਸ਼ਨ ਅਤੇ ਰਾਜਵੀਰ ਨੂੰ ਬਿਠਾ ਕੇ ਦਵਿੰਦਰ ਸੁਰਜੀਤ ਕੌਰ ਨੂੰ ਇੱਕ ਕੈਬਿਨ 'ਤੇ ਲੈ ਗਿਆ। ਉਸਨੇ ਕ੍ਰੈਡਿਟ ਕਾਰਡ ਨਾਲ ਕੁਝ ਪੈਸੇ ਦਿੱਤੇ, ਫਾਰਮ 'ਤੇ ਸਾਈਨ ਕੀਤੇ ਅਤੇ ਉੱਥੋਂ ਦੀ ਕਾਰਵਾਈ ਦੇ ਬਾਅਦ ਸੁਰਜੀਤ ਕੌਰ ਨੂੰ ਆਪਣਾ ਨਿਵਾਸ ਨੂੰ ਸੌਂਪ ਦਿੱਤਾ। ਸੁਰਜੀਤ ਕੌਰ ਚਾਰੇ ਪਾਸੇ ਨਜ਼ਰ ਮਾਰ ਰਹੀ ਸੀ। ਉਸ ਦੇ ਨਾਮ ਦੇ ਅਨੁਰੂਪ ਇਸ ਸ਼ਬਦ ਵਿੱਚ ਆਪਣੇ ਘਰ ਵਰਗਾ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਇੱਕ ਕੇਅਰ ਟੇਕਰ ਜਿਸ ਦਾ ਨਾਮ ਮੀਤੀ ਸੀ, ਸੁਰਜੀਤ ਕੌਰ ਨੂੰ ਕਮਰੇ ਤੱਕ ਪਹੁੰਚਾਉਣ ਲਈ ਲੈਣ ਆਈ ਤੇ ਇਸ ਸਭ ਦੇ ਬਾਅਦ ਹੁਣ ਸਮਾਂ ਆ ਗਿਆ ਸੁਰਜੀਤ ਕੌਰ ਦਾ ਆਪਣੇ ਪਰਿਵਾਰ ਤੋਂ ਵਿਦਾ ਲੈਣ ਦਾ। ਰਾਜਵੀਰ ਨੇ ਸਿਰ 'ਤੇ ਚੁੰਨੀ ਲੈ ਕੇ ਆਪਣੀ ਸੱਸ ਦੇ ਪੈਰਾਂ ਨੂੰ ਹੱਥ ਲਗਾਇਆ। ਪੁੱਤ ਮਾਂ ਦੇ ਗਲੇ ਲੱਗ ਕੇ ਕਹਿੰਦਾ, ਮਾਂ, ਆਪਣਾ ਖਿਆਲ ਰੱਖਣਾ। ਤੇ ਅੱਗੋਂ ਸੁਰਜੀਤ ਕੌਰ ਨੇ ਦਵਿੰਦਰ ਨੂੰ ਕਿਹਾ, ਇੱਥੇ ਮੇਰਾ ਹੈ ਹੀ ਕੌਣ ਜਿਸ ਨੂੰ ਆਪਣੇ ਤੋਂ ਜ਼ਿਆਦਾ ਸਮਾਂ ਦੇਵਾਂ। ਇਹ ਸਭ ਦੇਖ ਕੇ ਜਸ਼ਨ ਦੇ ਚਿਹਰੇ 'ਤੇ ਕਈ ਸਵਾਲ ਆ ਗਏ। ਸੁਰਜੀਤ ਕੌਰ ਚਾਹ ਕੇ ਵੀ ਉਸ ਦਾ ਜਵਾਬ ਨਹੀਂ ਦੇ ਸਕਦੀ ਸੀ। ਸੁਰਜੀਤ ਕੌਰ ਬਿਨਾਂ ਅੱਖ ਝਮਕੇ ਦੇਖਦੀ ਰਹੀ ਆਪਣੇ ਪਰਿਵਾਰ ਨੂੰ ਆਪਣੇ ਤੋਂ ਦੂਰ ਹੁੰਦੇ ਹੋਏ। ਸੁਰਜੀਤ ਕੌਰ ਦੀਆਂ ਭਿੱਜੀਆਂ ਹੋਈਆਂ ਅੱਖਾਂ ਵਿੱਚ ਅਤੀਤ ਦੇ ਪਤਾ ਨਹੀਂ ਕਿੰਨੇ ਬੀਤੇ ਹੋਏ ਪਲ ਉੱਭਰ ਆਏ। ਮੀਤੀ ਸੁਰਜੀਤ ਕੌਰ ਨੂੰ ਲਿਫਟ ਵਿੱਚ ਤੀਜੀ ਮੰਜ਼ਿਲ 'ਤੇ ਕਮਰਾ ਨੰਬਰ ਤਿੰਨ ਸੌ ਦੋ ਵਿੱਚ ਲੈ ਗਈ। ਕਮਰੇ ਵਿੱਚ ਸੱਤ ਬੈੱਡ ਲੱਗੇ ਹੋਏ ਸੀ, ਸੱਤ ਅਲਮਾਰੀਆਂ ਰੱਖੀਆਂ ਹੋਈਆਂ ਸੀ।
ਇੱਕ ਵੱਡੇ ਮੇਜ਼ 'ਤੇ ਆਸੇ-ਪਾਸੇ ਕੁਰਸੀਆਂ ਰੱਖੀਆਂ ਸੀ। ਸਭ 'ਤੇ ਨੰਬਰ ਲੱਗੇ ਹੋਏ ਸੀ। ਸੁਰਜੀਤ ਕੌਰ ਨੂੰ ਤੀਹ ਨੰਬਰ ਦੀਆਂ ਚਾਬੀਆਂ ਮਿਲੀਆਂ। ਮੀਤੀ ਨੇ ਜਦੋਂ ਤੀਹ ਨੰਬਰ ਦੀਆਂ ਚਾਬੀਆਂ ਸੁਰਜੀਤ ਕੌਰ ਨੂੰ ਦਿੱਤੀਆਂ ਤਾਂ ਸੁਰਜੀਤ ਕੌਰ ਕਹਿੰਦੀ, ਅਸੀਂ ਕਿਹੜਾ ਅਪਰਾਧੀ ਹਾਂ ਜੋ ਹਰ ਚੀਜ਼ 'ਤੇ ਨੰਬਰ ਲਿਖਿਆ ਹੈ। ਤਾਂ ਇਸ 'ਤੇ ਅਠਾਈ ਨੰਬਰ ਵਾਲੀ ਬਿਮਲਾ ਦੇਵੀ ਬੋਲੀ, ਛੋਟੀਆਂ-ਛੋਟੀਆਂ ਗੱਲਾਂ ਨੂੰ ਕਿਉਂ ਦਿਲ 'ਤੇ ਲੈ ਰਹੀ ਹੈ ਭੈਣ ਜੀ, ਆਪਣਿਆਂ ਨੇ ਜੋ ਦੁੱਖ ਦਿੱਤਾ ਹੈ ਉਹ ਕੀ ਘੱਟ ਹੈ। ਫਿਰ ਪੱਚੀ ਨੰਬਰ ਵਾਲੀ ਬਲਜੀਤ ਕੌਰ ਨੇ ਵੀ ਬਿਮਲਾ ਦੇਵੀ ਦੀ ਗੱਲ ਵਿੱਚ ਹਾਂ ਮਿਲਾਈ ਤੇ ਹੁਣ ਤੀਹ ਨੰਬਰ ਦਾ ਬੈੱਡ ਹੀ ਸੁਰਜੀਤ ਕੌਰ ਦਾ ਟਿਕਾਣਾ ਸੀ। ਉਸ ਦਾ ਆਪਣਾ ਘਰ ਤੇ ਆਪਣੀ ਇੱਛਾ ਨਾਲ ਸਜੀ ਸਵਰੀ ਰਸੋਈ, ਉਸ ਦਾ ਆਪਣਾ ਕਮਰਾ ਤੇ ਕਮਰੇ ਦੇ ਸਾਹਮਣੇ ਬਾਲਕਨੀ, ਸਭ ਕੁਝ ਬੀਤੇ ਸਮੇਂ ਦੀਆਂ ਯਾਦਾਂ ਬਣ ਕੇ ਰਹਿ ਗਿਆ। ਤਾਂ ਓਨੇ ਚਿਰ ਨੂੰ ਸੁਰਜੀਤ ਕੌਰ ਦਾ ਮੋਬਾਈਲ ਵੱਜਿਆ। ਸੁਰਜੀਤ ਕੌਰ ਨੇ ਫੋਨ ਚੱਕਣ ਲਈ ਜਿਵੇਂ ਹੀ ਹੱਥ ਅੱਗੇ ਕੀਤਾ ਤਾਂ ਮੀਤੀ ਨੇ ਉਸ ਨੂੰ ਟੋਕਦੇ ਹੋਏ ਕਿਹਾ, ਆਂਟੀ, ਤੁਸੀਂ ਸਿਰਫ ਚਾਰ ਤੋਂ ਪੰਜ ਵਜੇ ਦੇ ਵਿੱਚ ਹੀ ਆਪਣਾ ਫੋਨ ਵਰਤ ਸਕਦੇ ਹੋ, ਬਾਕੀ ਸਮੇਂ ਤੁਹਾਨੂੰ ਆਪਣਾ ਫੋਨ ਸਵਿਚ ਆਫ ਕਰਨਾ ਪਵੇਗਾ। ਸੁਰਜੀਤ ਕੌਰ ਨੇ ਲਗਭਗ ਗਿੜਗਿੜਾਉਂਦੇ ਹੋਏ ਮੀਤੀ ਨੂੰ ਕਿਹਾ, ਮੇਰੇ ਪੁੱਤ ਦਾ ਫੋਨ ਹੈ, ਮੈਨੂੰ ਗੱਲ ਕਰ ਲੈਣ ਦੇ। ਇਸ 'ਤੇ ਮੀਤੀ ਨੇ ਕਿਹਾ, ਠੀਕ ਹੈ, ਅੱਜ ਤੁਹਾਡਾ ਪਹਿਲਾ ਦਿਨ ਹੈ, ਇਸ ਲਈ ਕਰ ਲਓ, ਪਰ ਕੱਲ੍ਹ ਤੋਂ ਫੋਨ ਬੰਦ ਰੱਖਣਾ। ਸੁਰਜੀਤ ਕੌਰ ਨੇ ਕੰਨ ਦੇ ਨਾਲ ਫੋਨ ਲਗਾਇਆ ਤਾਂ ਅੱਗੋਂ ਦਵਿੰਦਰ ਦੀ ਆਵਾਜ਼ ਆਈ, ਹੈਲੋ ਮਾਂ। ਆਪਣੇ ਪੁੱਤ ਦੀ ਆਵਾਜ਼ ਸੁਣ ਕੇ ਸੁਰਜੀਤ ਕੌਰ ਦਾ ਰੋਮ-ਰੋਮ ਇਸ ਤਰ੍ਹਾਂ ਖਿੜ ਗਿਆ ਜਿਵੇਂ ਉਹ ਵਾਪਸ ਆਪਣੇ ਪਰਿਵਾਰ ਵਿੱਚ ਪਹੁੰਚ ਗਈ ਹੋਵੇ। ਦਵਿੰਦਰ ਨੇ ਅੱਗੇ ਬੋਲਣਾ ਸ਼ੁਰੂ ਕੀਤਾ, ਫਲਾਈਟ ਟਾਈਮ 'ਤੇ ਹੈ ਮਾਂ। ਸੁਰਜੀਤ ਕੌਰ ਨੇ ਕਿਹਾ, ਠੀਕ ਹੈ ਬੇਟਾ, ਜਸ਼ਨ ਦਾ ਧਿਆਨ ਰੱਖਣਾ, ਉੱਥੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਉਸ ਨੂੰ ਸ਼ਹਿਦ ਵਿੱਚ ਅਦਰਕ ਦਾ ਰਸ ਮਿਲਾ ਕੇ ਦਿੰਦੇ ਰਹਿਣਾ। ਦਵਿੰਦਰ ਨੇ ਕਿਹਾ, ਹਾਂ ਮਾਂ, ਤੁਸੀਂ ਚਿੰਤਾ ਨਾ ਕਰੋ। ਸੁਰਜੀਤ ਕੌਰ ਪੁੱਤ ਤੇ ਨੂੰਹ ਨੂੰ ਦੱਸਣਾ ਚਾਹੁੰਦੀ ਸੀ ਕਿ ਇੱਥੇ ਚਾਰ ਤੋਂ ਪੰਜ ਵਜੇ ਦੇ ਵਿੱਚ ਹੀ ਫੋਨ 'ਤੇ ਗੱਲ ਕਰਨ ਦੀ ਇਜਾਜ਼ਤ ਹੈ, ਪਰ ਓਨੇ ਚਿਰ ਨੂੰ ਉਸ ਨੂੰ ਫੋਨ 'ਤੇ ਆਪਣੀ ਨੂੰਹ ਰਾਜਵੀਰ ਦੀ ਆਵਾਜ਼ ਸੁਣਾਈ ਦਿੱਤੀ। ਕਹਿੰਦੀ, ਤੁਸੀਂ ਫੋਨ ਕੱਟ ਦਿਓ ਜੀ, ਮੰਮੀ ਜੀ ਦਾ ਲੈਕਚਰ ਤਾਂ ਬੰਦ ਹੀ ਨਹੀਂ ਹੋਣਾ। ਇਹ ਸੁਣ ਕੇ ਸੁਰਜੀਤ ਕੌਰ ਦੇ ਹੱਥ ਕੰਬ ਗਏ ਤੇ ਕੰਨ ਸੁੰਨ ਹੋ ਗਏ। ਫੋਨ ਫਿਸਲ ਕੇ ਫਰਸ਼ 'ਤੇ ਡਿੱਗ ਗਿਆ। ਕੁਝ ਦੇਰ ਹੈਲੋ ਹੈਲੋ ਦੀ ਆਵਾਜ਼ ਸੁਣਾਈ ਦਿੱਤੀ ਤੇ ਫਿਰ ਫੋਨ ਬੰਦ ਹੋ ਗਿਆ। ਸੁਰਜੀਤ ਕੌਰ ਆਪਣੇ ਬੈੱਡ 'ਤੇ ਬੈਠ ਕੇ ਉੱਚੀ-ਉੱਚੀ ਰੋਣ ਲੱਗੀ, ਪਰ ਇੱਥੇ ਤਾਂ ਕੰਧਾਂ ਵੀ ਪਤਾ ਨਹੀਂ ਕਿੰਨੀਆਂ ਮਾਵਾਂ ਦੀਆਂ ਸਿਸਕੀਆਂ ਸੁਣਦੇ-ਸੁਣਦੇ ਕਠੋਰ ਹੋ ਚੁੱਕੀਆਂ ਸੀ। ਆਸ਼ਰਮ ਵਿੱਚ ਰਾਤ ਦੇ ਖਾਣੇ ਦੀ ਤਿਆਰੀ ਚੱਲ ਰਹੀ ਸੀ। ਮੀਤੀ ਨੇ ਬਿਮਲਾ ਦੇਵੀ ਨੂੰ ਕਹਿ ਦਿੱਤਾ ਸੀ ਕਿ ਉਹ ਸੁਰਜੀਤ ਕੌਰ ਨੂੰ ਹਾਲ ਵਿੱਚ ਲੈ ਆਵੇ। ਬਿਮਲਾ ਦੇਵੀ ਨੇ ਸੁਰਜੀਤ ਕੌਰ ਨੂੰ ਬਹੁਤ ਮਨਾਇਆ, ਪਰ ਸੁਰਜੀਤ ਕੌਰ ਖਾਣਾ ਖਾਣ ਲਈ ਤਿਆਰ ਨਹੀਂ ਹੋਈ। ਬਿਮਲਾ ਦੇਵੀ ਥੱਕ ਹਾਰ ਕੇ ਕਹਿੰਦੀ, ਮੈਂ ਤਾਂ ਜਾ ਰਹੀ ਹਾਂ ਭੈਣ ਜੀ, ਮੈਂ ਤਾਂ ਇੰਜੈਕਸ਼ਨ ਲਗਾ ਲਿਆ ਹੈ। ਕਮਰਾ ਖਾਲੀ ਹੋ ਗਿਆ ਸੀ। ਸਾਰੇ ਖਾਣੇ ਦੇ ਲਈ ਹਾਲ ਵਿੱਚ ਇਕੱਠੇ ਹੋ ਗਏ। ਬੈੱਡ 'ਤੇ ਬੈਠੇ-ਬੈਠੇ ਸੁਰਜੀਤ ਕੌਰ ਨੂੰ ਨੀਂਦ ਆ ਗਈ। ਸੁਰਜੀਤ ਕੌਰ ਵਰਤਮਾਨ ਤੋਂ ਹੌਲੀ-ਹੌਲੀ ਸੁਪਨਿਆਂ ਦੀ ਦੁਨੀਆ ਵਿੱਚ ਖੋ ਗਈ। ਪੋਤਾ ਜਸ਼ਨ ਐਨਕ ਲੈ ਕੇ ਭੱਜ ਰਿਹਾ ਸੀ। ਉਹ ਉਸ ਦੇ ਪਿੱਛੇ-ਪਿੱਛੇ ਭੱਜ ਰਹੀ ਸੀ ਤੇ ਜਸ਼ਨ ਖਿੜਖੜਾ ਕੇ ਅੱਗੋਂ ਹੱਸ ਰਿਹਾ ਸੀ। ਮੇਰੀ ਐਨਕ, ਮੇਰੀ ਐਨਕ, ਉਹ ਬੁੜਬੁੜਾ ਰਹੀ ਸੀ ਤਾਂ ਮੀਤੀ ਕਮਰੇ ਵਿੱਚ ਆ ਗਈ। ਉਹ ਸੁਰਜੀਤ ਕੌਰ ਦੇ ਮੋਢੇ ਨੂੰ ਝੰਜੋੜਦੇ ਹੋਏ ਕਹਿਣ ਲੱਗੀ, ਐਨਕ ਤਾਂ ਤੁਹਾਡੀ ਅੱਖਾਂ 'ਤੇ ਹੈ ਆਂਟੀ ਜੀ। ਸੁਰਜੀਤ ਕੌਰ ਦਾ ਖੂਬਸੂਰਤ ਸੁਪਨਾ ਟੁੱਟ ਗਿਆ ਤੇ ਉਹ ਹਕੀਕਤ ਵਿੱਚ ਆ ਗਈ।
ਮੀਤੀ ਕਹਿੰਦੀ, ਆਂਟੀ, ਖਾਣਾ ਖਾਣ ਲਈ ਚੱਲੋ। ਸੁਰਜੀਤ ਕੌਰ ਉਦਾਸ ਜਿਹੀ ਹੋ ਕੇ ਕਹਿੰਦੀ, ਨਹੀਂ ਬੇਟਾ, ਅੱਜ ਮੈਂ ਆਪਣੇ ਪਰਿਵਾਰ ਤੋਂ ਵਿਛੜ ਗਈ ਹਾਂ। ਅੱਜ ਮੇਰੀ ਖਾਣਾ ਖਾਣ ਦੀ ਬਿਲਕੁਲ ਵੀ ਇੱਛਾ ਨਹੀਂ ਹੈ। ਮੀਤੀ ਸੁਰਜੀਤ ਕੌਰ ਦਾ ਹੱਥ ਫੜ ਕੇ ਕਹਿਣ ਲੱਗੀ, ਆਂਟੀ ਜੀ, ਤੁਸੀਂ ਮੇਰੇ ਨਾਲ ਹੇਠਾਂ ਚੱਲ ਕੇ ਤਾਂ ਦੇਖੋ, ਸਾਰੇ ਕਿੰਨੇ ਖੁਸ਼ ਹਨ। ਇੱਥੇ ਆਉਣ ਵਾਲਾ ਹਰ ਇਨਸਾਨ ਆਪਣੇ ਪਰਿਵਾਰ ਤੋਂ ਵਿਛੜਿਆ ਹੋਇਆ ਹੈ, ਪਰ ਇੱਥੇ ਆ ਕੇ ਬਹੁਤ ਖੁਸ਼ ਹੈ। ਸੁਰਜੀਤ ਕੌਰ ਕਹਿੰਦੀ, ਬਸ ਬੇਟਾ, ਮੈਂ ਸਭ ਜਾਣਦੀ ਹਾਂ। ਇਹ ਸਾਰੇ ਖੁਸ਼ ਹੋਣ ਦਾ ਨਾਟਕ ਕਰ ਰਹੇ ਹਨ। ਅੰਦਰ ਦਿਲ ਵਿੱਚ ਤਾਂ ਬਹੁਤ ਸੰਨਾਟਾ ਸਮੇਟ ਕੇ ਬੈਠੇ ਹਨ। ਮੀਤੀ ਨੇ ਕਿਹਾ, ਆਂਟੀ ਜੀ, ਤੁਹਾਡੇ ਨਾ ਆਉਣ ਕਰਕੇ ਮੈਨੇਜਰ ਮੇਰੇ 'ਤੇ ਬਹੁਤ ਨਾਰਾਜ਼ ਹੋਣਗੇ। ਇਸ 'ਤੇ ਸੁਰਜੀਤ ਕੌਰ ਕਹਿੰਦੀ, ਇਹ ਗੱਲ ਹੈ ਤਾਂ ਮੈਂ ਤੇਰੇ ਨਾਲ ਚੱਲਦੀ ਹਾਂ। ਦੋਵੇਂ ਖਾਣਾ ਖਾਣ ਲਈ ਹਾਲ ਵਿੱਚ ਚਲੀਆਂ ਗਈਆਂ। ਸੁਰਜੀਤ ਕੌਰ ਨੇ ਦੇਖਿਆ ਕਿ ਇੱਕ ਬਹੁਤ ਵੱਡਾ ਹਾਲ ਸੀ, ਜੋ ਲਗਭਗ ਪੰਜ ਸੌ ਬਜ਼ੁਰਗਾਂ ਨਾਲ ਭਰਿਆ ਹੋਇਆ ਸੀ। ਸੁਰਜੀਤ ਕੌਰ ਤਾਂ ਸਹਿਮੀ ਜਿਹੀ ਇੱਕ ਪਾਸੇ ਖੜ੍ਹੀ ਰਹੀ। ਫਿਰ ਸੁਰਜੀਤ ਕੌਰ ਨੂੰ ਅਚਾਨਕ ਪਿੱਛੋਂ ਆ ਕੇ ਕਿਸੇ ਨੇ ਕਿਹਾ, ਸੁਰਜੀਤ ਭਾਬੀ, ਤੁਸੀਂ ਇੱਥੇ? ਸੁਰਜੀਤ ਕੌਰ ਨੇ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਬਾਰਾਂ ਸਾਲ ਪਹਿਲਾਂ ਉਹਨਾਂ ਦੇ ਗੁਆਂਢ ਵਿੱਚ ਰਹਿਣ ਵਾਲੇ ਕਰਨਲ ਸੁਬੇਗ ਸਿੰਘ ਜੀ ਖੜ੍ਹੇ ਸੀ। ਸੁਰਜੀਤ ਕੌਰ ਨੇ ਹੈਰਾਨੀ ਨਾਲ ਕਿਹਾ, ਕਰਨਲ ਸਾਹਿਬ, ਤੁਸੀਂ ਇੱਥੇ ਕਿਵੇਂ? ਤਾਂ ਸੁਬੇਗ ਸਿੰਘ ਨੇ ਹੱਸਦੇ ਹੋਏ ਦੱਸਿਆ, ਜਿਵੇਂ ਤੁਸੀਂ ਇੱਥੇ ਉਵੇਂ ਹੀ ਮੈਂ ਇੱਥੇ ਹਾਂ, ਬਸ ਇੱਕ ਹੀ ਕਿਸ਼ਤੀ ਵਿੱਚ ਸਵਾਰ ਹਾਂ ਭਾਬੀ। ਸੁਰਜੀਤ ਕੌਰ ਨੇ ਪੁੱਛਿਆ, ਭੈਣ ਜੀ ਤੇ ਬੱਚੇ ਕਿੱਥੇ ਹਨ ਭਾਈ ਸਾਹਿਬ? ਤਾਂ ਸੁਬੇਗ ਸਿੰਘ ਚਿਹਰੇ 'ਤੇ ਆਈ ਉਦਾਸੀ ਨੂੰ ਛੁਪਾਉਣ ਲਈ ਮੁਸਕਰਾਉਣ ਲੱਗੇ। ਫਿਰ ਉਹਨਾਂ ਨੇ ਕਿਹਾ, ਭਾਬੀ, ਤੇਰੀ ਭੈਣ ਚਰਨੋਂ ਜ਼ਿੰਦਗੀ ਭਰ ਮੇਰੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਦੀ ਰਹੀ, ਪਰ ਦੋ ਸਾਲ ਪਹਿਲਾਂ ਉਸ ਦੇ ਕਦਮ ਲੜਖੜਾ ਗਏ। ਸ਼ਾਇਦ ਮੇਰੀ ਹੀ ਗਲਤੀ ਸੀ, ਹਰ ਮੋੜ 'ਤੇ ਮੈਂ ਲੇਡੀਜ਼ ਫਸਟ ਕਹਿ ਕੇ ਉਸ ਨੂੰ ਅੱਗੇ ਕਰਦਾ ਰਿਹਾ। ਰੱਬ ਨੂੰ ਲੱਗਿਆ ਮੇਰੀ ਇਹੋ ਜਿਹੀ ਭਾਵਨਾ ਹੈ ਤੇ ਚਰਨੋਂ ਨੂੰ ਮੇਰੇ ਤੋਂ ਪਹਿਲਾਂ ਹੀ ਆਪਣੇ ਕੋਲ ਬੁਲਾ ਲਿਆ। ਬੱਚੇ ਵਿਦੇਸ਼ ਵਿੱਚ ਜਾ ਕੇ ਸੈੱਟ ਹੋ ਗਏ। ਮੇਰੇ ਕੋਲ ਆ ਕੇ ਰਹਿਣ ਦਾ ਬੱਚਿਆਂ ਦੇ ਕੋਲ ਸਮਾਂ ਨਹੀਂ ਹੈ ਤੇ ਨਾ ਹੀ ਉਹ ਮੈਨੂੰ ਆਪਣੇ ਕੋਲ ਰੱਖ ਕੇ ਆਪਣੀ ਆਜ਼ਾਦੀ ਵਿੱਚ ਵਿਘਨ ਪਾਉਣਾ ਚਾਹੁੰਦੇ ਹਨ। ਹਾਂ, ਮੇਰੇ ਕੋਲ ਪੈਨਸ਼ਨ ਦੇ ਪੈਸੇ ਹੋਣ ਦੇ ਬਾਵਜੂਦ ਵੀ ਮੈਨੂੰ ਖਰਚੇ ਲਈ ਪੈਸੇ ਭੇਜਦੇ ਰਹਿੰਦੇ ਹਨ, ਪਰ ਇਕੱਲਾ ਘਰ ਮੈਨੂੰ ਖਾਣ ਨੂੰ ਆਉਂਦਾ ਸੀ। ਇਸ ਲਈ ਬੱਚਿਆਂ ਨੇ ਮੇਰੇ ਰਹਿਣ ਦਾ ਇੰਤਜ਼ਾਮ ਇੱਥੇ ਕਰ ਦਿੱਤਾ ਤਾਂ ਕਿ ਮੇਰਾ ਮਨ ਲੱਗਿਆ ਰਹੇ। ਇਹ ਸੁਣ ਕੇ ਸੁਰਜੀਤ ਕੌਰ ਦੀਆਂ ਅੱਖਾਂ ਭਰ ਆਈਆਂ। ਸੁਬੇਗ ਸਿੰਘ ਨੇ ਕਿਹਾ, ਚਲੋ ਭਾਬੀ, ਖਾਣਾ ਖਾਂਦੇ ਹਾਂ, ਰੋਟੀ ਠੰਡੀ ਹੋ ਜਾਵੇਗੀ ਤਾਂ ਚਬਾਉਣੀ ਵੀ ਮੁਸ਼ਕਲ ਹੋ ਜਾਵੇਗੀ। ਉਧਰ ਬਿਮਲਾ ਦੇਵੀ ਵੀ ਕਦੋਂ ਦੀ ਆਪਣੇ ਕੋਲ ਰੱਖੀ ਕੁਰਸੀ 'ਤੇ ਬੈਠਣ ਲਈ ਸੁਰਜੀਤ ਕੌਰ ਨੂੰ ਬੁਲਾ ਰਹੀ ਸੀ। ਸੁਰਜੀਤ ਕੌਰ ਬਿਮਲਾ ਦੇਵੀ ਦੇ ਕੋਲ ਜਾ ਕੇ ਬੈਠ ਗਈ। ਖਾਣਾ ਖਾਣ ਦਾ ਮਨ ਨਾ ਹੋਣ 'ਤੇ ਵੀ ਉਸ ਨੇ ਥੋੜ੍ਹਾ ਜਿਹਾ ਖਾਣਾ ਖਾ ਲਿਆ। ਐਤਵਾਰ ਹੋਣ ਕਰਕੇ ਖਾਣੇ ਤੋਂ ਬਾਅਦ ਦੋ ਘੰਟੇ ਸ਼ਬਦ ਕੀਰਤਨ ਚੱਲਿਆ। ਉਸ ਦੇ ਬਾਅਦ ਸਾਰੇ ਆਪਣੇ-ਆਪਣੇ ਕਮਰਿਆਂ ਵਿੱਚ ਚਲੇ ਗਏ। ਬੈੱਡ 'ਤੇ ਪਏ ਕੁਝ ਗੱਲਾਂ ਕਰਨ ਲੱਗੇ ਤੇ ਕੋਈ ਘੁਰਾੜੇ ਮਾਰਨ ਲੱਗੇ ਤੇ ਕੁਝ ਰਾਤ ਦੇ ਹਨੇਰੇ ਵਿੱਚ ਰੌਸ਼ਨੀ ਦੀ ਕਿਰਨ ਲੱਭਣ ਲੱਗੇ। ਸੁਰਜੀਤ ਕੌਰ ਸੁਬੇਗ ਸਿੰਘ ਨਾਲ ਹੋਈ ਦੋ ਮਿੰਟ ਦੀ ਗੱਲਬਾਤ ਉਹਨਾਂ ਦੇ ਵਿਚਾਰਾਂ ਨੂੰ ਬਾਰਾਂ ਸਾਲ ਪਿੱਛੇ ਲੈ ਗਈ।
ਕਿੰਨਾ ਮੇਲ ਮਿਲਾਪ ਸੀ ਦੋਵਾਂ ਪਰਿਵਾਰਾਂ ਵਿੱਚ। ਆਪਣੀਆਂ ਯਾਦਾਂ ਵਿੱਚ ਘੁੰਮਦੇ-ਘੁੰਮਦੇ ਨੀਂਦ ਆ ਗਈ। ਦੋ ਘੰਟੇ ਬੀਤੇ ਹੋਣਗੇ ਕਿ ਕਿਸੇ ਦੇ ਸਿਸਕੀਆਂ ਲੈਣ ਦੀ ਆਵਾਜ਼ ਨਾਲ ਉਸ ਦੀ ਨੀਂਦ ਖੁੱਲ੍ਹ ਗਈ। ਉਸ ਨੇ ਕੋਲ ਰੱਖੇ ਮੇਜ਼ ਤੋਂ ਆਪਣੀ ਐਨਕ ਚੁੱਕੀ ਤੇ ਆਪਣੇ ਬੈੱਡ 'ਤੇ ਬੈਠ ਕੇ ਉਹ ਇੱਧਰ-ਉੱਧਰ ਦੇਖਣ ਲੱਗੀ ਤਾਂ ਉੱਠਦੀ ਹੋਈ ਬਿਮਲਾ ਦੇਵੀ ਬੁੜਬੁੜਾਉਂਦੀ ਕਹਿੰਦੀ, ਸੌਂ ਜਾ ਭੈਣ ਜੀ, ਬਲਜੀਤ ਕੌਰ ਤਾਂ ਹਰ ਰਾਤ ਇਸ ਤਰ੍ਹਾਂ ਹੀ ਸਿਸਕੀਆਂ ਲੈਂਦੀ ਹੈ। ਇਸ ਵਿਚਾਰੀ ਦੇ ਨਾਲ ਬਹੁਤ ਬੁਰਾ ਹੋਇਆ ਸੀ। ਮੈਂ ਕੱਲ੍ਹ ਤੈਨੂੰ ਦੱਸਾਂਗੀ। ਆਸ਼ਰਮ ਵਿੱਚ ਸੁਰਜੀਤ ਕੌਰ ਦੀ ਪਹਿਲੀ ਸਵੇਰ ਸੀ। ਆਪਣਾ ਘਰ ਹੁੰਦਾ ਤਾਂ ਰਸੋਈ ਵਿੱਚ ਜਾ ਕੇ ਇੱਕ ਵਧੀਆ ਚਾਹ ਦਾ ਕੱਪ ਬਣਾਉਂਦੀ ਤੇ ਸੂਰਜ ਦੀਆਂ ਸੁਨਹਿਰੀ ਕਿਰਨਾਂ ਨੂੰ ਬਾਲਕਨੀ ਵਿੱਚ ਬੈਠ ਕੇ ਦੇਖਦੀ। ਗਮਲੇ ਵਿੱਚ ਲੱਗੇ ਤੁਲਸੀ ਦੇ ਪੌਦਿਆਂ ਤੋਂ ਪੀਲੇ ਹੋਏ ਪੱਤਿਆਂ ਨੂੰ ਅਲੱਗ ਕਰਦੀ ਤੇ ਅਖ਼ਬਾਰ ਆਉਣ ਦਾ ਇੰਤਜ਼ਾਰ ਕਰਦੀ। ਪਰ ਇੱਥੇ ਤਾਂ ਸੁਣਿਆ ਹੈ ਅੱਠ ਵਜੇ ਚਾਹ ਮਿਲੂਗੀ। ਯੋਗਾ ਕਰਨਾ ਪਵੇਗਾ, ਨਹਾ ਧੋ ਕੇ ਹਾਲ ਵਿੱਚ ਵੀ ਜਾਣਾ ਹੀ ਪਵੇਗਾ। ਇੱਥੋਂ ਦੇ ਮਾਹੌਲ ਦੇ ਸਾਰੇ ਆਦੀ ਹੋ ਚੁੱਕੇ ਸੀ। ਇਸ ਵਿੱਚ ਇੱਛਾ ਘੱਟ ਤੇ ਬੇਵੱਸੀ ਜ਼ਿਆਦਾ ਨਜ਼ਰ ਆਉਂਦੀ ਸੀ। ਨਾਸ਼ਤੇ ਦੇ ਬਾਅਦ ਕੁਝ ਦੇਰ ਇੱਕ ਦੂਜੇ ਨੂੰ ਜਾਣਨ ਦਾ, ਗੱਲਾਂ ਕਰਨ ਦਾ ਸਮਾਂ ਦਿੱਤਾ ਜਾਂਦਾ ਹੈ। ਸੁਰਜੀਤ ਕੌਰ ਤੇ ਬਿਮਲਾ ਦੇਵੀ ਇੱਕ ਕੋਨੇ ਵਿੱਚ ਬੈਠ ਗਈਆਂ। ਬਿਮਲਾ ਦੇਵੀ ਨੇ ਹੌਂਕਾ ਜਿਹਾ ਲੈ ਕੇ ਬਲਜੀਤ ਕੌਰ ਦੀ ਦਰਦ ਭਰੀ ਕਹਾਣੀ ਸੁਣਾਈ। ਬਿਮਲਾ ਨੇ ਕਿਹਾ ਕਿ ਇੱਕ ਬੇਟਾ ਹੈ ਬਲਜੀਤ ਕੌਰ ਦਾ, ਉਸ ਦੀ ਬਹੁਤ ਛੋਟੀ ਉਮਰ ਸੀ ਜਦੋਂ ਇਸ ਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਜਿਵੇਂ ਕਿਵੇਂ ਬਲਜੀਤ ਕੌਰ ਨੇ ਆਪਣੇ ਪੁੱਤ ਨੂੰ ਪੜ੍ਹਾਇਆ ਤੇ ਲਿਖਾਇਆ ਤੇ ਇਸ ਕਾਬਲ ਕਰ ਦਿੱਤਾ ਕਿ ਉਸ ਨੂੰ ਵਧੀਆ ਨੌਕਰੀ ਮਿਲ ਜਾਵੇ। ਪਰ ਇੱਥੇ ਨੌਕਰੀ ਕਰਨ ਦੀ ਬਜਾਏ ਉਹ ਵਿਦੇਸ਼ ਚਲਾ ਗਿਆ ਤੇ ਉੱਥੇ ਉਸਨੇ ਆਪਣੇ ਪਸੰਦ ਦੀ ਇੱਕ ਕੁੜੀ ਲੱਭ ਕੇ ਉਸ ਨਾਲ ਵਿਆਹ ਕਰਵਾ ਲਿਆ ਤੇ ਉੱਥੇ ਹੀ ਸੈੱਟ ਹੋ ਗਿਆ। ਇੱਕ ਦਿਨ ਉਹ ਬਲਜੀਤ ਕੌਰ ਨੂੰ ਕਹਿੰਦਾ, ਮਾਂ, ਇੱਥੋਂ ਦਾ ਘਰ ਵੇਚ ਕੇ ਤੂੰ ਸਾਡੇ ਨਾਲ ਵਿਦੇਸ਼ ਚੱਲ। ਬਲਜੀਤ ਕੌਰ ਨੇ ਵੀ ਆਪਣੀ ਰਜ਼ਾਮੰਦੀ ਦੇ ਦਿੱਤੀ। ਘਰ ਵਿਕ ਗਿਆ ਤੇ ਵਿਦੇਸ਼ ਜਾਣ ਦਾ ਦਿਨ ਤੈਅ ਹੋ ਗਿਆ। ਦਿੱਲੀ ਦੇ ਹਵਾਈ ਅੱਡੇ 'ਤੇ ਬਲਜੀਤ ਕੌਰ ਦਾ ਪਰਿਵਾਰ ਪਹੁੰਚ ਗਿਆ। ਪੁੱਤ ਨੇ ਮਾਂ ਨੂੰ ਬਾਹਰ ਰੁਕਣ ਲਈ ਕਿਹਾ ਅਤੇ ਆਪਣੀ ਪਤਨੀ ਨੂੰ ਨਾਲ ਲੈ ਕੇ ਉਹ ਹਵਾਈ ਅੱਡੇ ਦੇ ਅੰਦਰ ਚਲਾ ਗਿਆ। ਕਈ ਘੰਟੇ ਬੀਤ ਜਾਣ ਦੇ ਬਾਅਦ ਵੀ ਜਦੋਂ ਉਹ ਵਾਪਸ ਨਹੀਂ ਆਇਆ ਤਾਂ ਬਲਜੀਤ ਕੌਰ ਨੇ ਘਬਰਾ ਕੇ ਪੁੱਛ-ਗਿੱਛ ਸ਼ੁਰੂ ਕਰ ਦਿੱਤੀ। ਪੁਲਿਸ ਨੇ ਪੁੱਤ ਤੇ ਨੂੰਹ ਦੇ ਨਾਮ ਤੋਂ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਉਹ ਦੋਵੇਂ ਉਸ ਨੂੰ ਛੱਡ ਕੇ ਅਮਰੀਕਾ ਦੀ ਉਡਾਣ ਭਰ ਚੁੱਕੇ ਹਨ। ਬਲਜੀਤ ਕੌਰ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਮੇਰਾ ਪੁੱਤ ਇਸ ਤਰ੍ਹਾਂ ਵੀ ਕਰ ਸਕਦਾ ਹੈ। ਪੁਲਿਸ ਨੇ ਸੀ ਸੀ ਟੀ ਵੀ ਕੈਮਰੇ ਤੋਂ ਲੈ ਕੇ ਫੋਟੋਜ਼ ਦਿਖਾਏ ਤਾਂ ਵਿਚਾਰੀ ਨੂੰ ਇਹੋ ਜਿਹਾ ਸਦਮਾ ਲੱਗਿਆ ਕਿ ਪੁੱਛੋ ਹੀ ਨਾ। ਸੁਰਜੀਤ ਕੌਰ ਨੇ ਬਿਮਲਾ ਦੇਵੀ ਨੂੰ ਪੁੱਛਿਆ, ਤਾਂ ਫਿਰ ਬਲਜੀਤ ਕੌਰ ਇਸ ਆਸ਼ਰਮ ਵਿੱਚ ਕਿਵੇਂ ਆਈ? ਇਹ ਤਾਂ ਪ੍ਰਾਈਵੇਟ ਆਸ਼ਰਮ ਹੈ, ਇੱਥੇ ਤਾਂ ਅੱਠ ਲੱਖ ਰੁਪਏ ਦੀ ਵੱਡੀ ਰਕਮ ਦੇਣੀ ਪੈਂਦੀ ਹੈ। ਬਿਮਲਾ ਦੇਵੀ ਨੇ ਹੌਲੀ ਜਿਹੇ ਕਿਹਾ, ਕਰਨਲ ਸਾਹਿਬ ਨੇ ਅਖ਼ਬਾਰ ਵਿੱਚ ਬਲਜੀਤ ਕੌਰ ਦੇ ਬਾਰੇ ਖ਼ਬਰ ਪੜ੍ਹੀ ਸੀ ਤਾਂ ਉਸਨੇ ਹੀ ਪੈਸੇ ਦਿੱਤੇ ਹਨ। ਪਰ ਇਹ ਗੱਲ ਉਸਨੇ ਬਲਜੀਤ ਕੌਰ ਨੂੰ ਦੱਸਣ ਤੋਂ ਮਨ੍ਹਾ ਕੀਤਾ ਹੈ। ਤੂੰ ਵੀ ਬਲਜੀਤ ਕੌਰ ਨੂੰ ਇਹ ਗੱਲ ਨਾ ਦੱਸੀਂ। ਕਮਰੇ ਵਿੱਚੋਂ ਬਾਹਰ ਆਉਣ ਦਾ ਹੁਕਮ ਮਿਲ ਗਿਆ ਸੀ। ਸੁਰਜੀਤ ਕੌਰ ਨੂੰ ਆਏ ਹੋਏ ਅਜੇ ਚੌਵੀ ਘੰਟੇ ਵੀ ਨਹੀਂ ਹੋਏ ਸੀ ਕਿ ਇਹਨਾਂ ਚੌਵੀ ਘੰਟਿਆਂ ਵਿੱਚ ਸ਼ਾਇਦ ਕੋਈ ਪਲ ਅਜਿਹਾ ਆਇਆ ਹੋਵੇਗਾ ਜਦੋਂ ਸੁਰਜੀਤ ਕੌਰ ਨੂੰ ਆਪਣਾ ਘਰ ਯਾਦ ਨਾ ਆਇਆ ਹੋਵੇ।
ਔਰਤ ਇੰਨੀ ਬੇਵੱਸ ਕਿਉਂ ਹੋ ਜਾਂਦੀ ਹੈ? ਜਦੋਂ ਪਿਓ ਦੇ ਘਰ ਹੁੰਦੀ ਹੈ ਤਾਂ ਪਿਓ ਦੀ ਇੱਛਾ ਦੇ ਖਿਲਾਫ ਕੋਈ ਕਦਮ ਨਹੀਂ ਉਠਾ ਸਕਦੀ ਤੇ ਪਤੀ ਦੇ ਘਰ ਵਿੱਚ ਆਉਂਦੀ ਹੈ ਤਾਂ ਉਸ ਦੀ ਇੱਛਾ ਦੇ ਉਲਟ ਨਹੀਂ ਜਾ ਸਕਦੀ। ਪੁੱਤ ਵੱਡਾ ਹੁੰਦਾ ਹੈ, ਮਾਂ ਨੂੰ ਹੁਕਮ ਦੇਣ ਲੱਗ ਜਾਂਦਾ ਹੈ। ਔਰਤ ਹਰ ਪਾਸਿਓਂ ਤੋਂ ਪੂਰੀ ਹੋਣ ਦੇ ਬਾਵਜੂਦ ਵੀ ਬੇਵੱਸ ਕਿਉਂ ਹੋ ਜਾਂਦੀ ਹੈ? ਇਹੀ ਉਸ ਦੀ ਸਰੀਰਕ ਦੁਰਬਲਤਾ ਹੈ। ਸੁਰਜੀਤ ਕੌਰ ਵਿਚਾਰਾਂ ਵਿੱਚ ਗੁਆਚੀ ਹੋਈ ਸੀ ਕਿ ਬਿਮਲਾ ਦੇਵੀ ਉਸ ਦੇ ਕੋਲ ਆ ਕੇ ਬੈੱਡ 'ਤੇ ਬੈਠ ਗਈ। ਉਸ ਨੇ ਸੁਰਜੀਤ ਕੌਰ ਨੂੰ ਕਿਹਾ, ਆਪਣੇ ਘਰ ਬਾਰੇ ਕਿਉਂ ਸੋਚਦੀ ਰਹਿੰਦੀ ਹੈ? ਸੁਰਜੀਤ ਕੌਰ ਦੀਆਂ ਬਾਹਾਂ ਖਿੜਕੀ ਦੇ ਬਾਹਰ ਚਲੀਆਂ ਗਈਆਂ, ਜਿਵੇਂ ਉਹ ਦੂਰ ਘਰਾਂ ਦੇ ਵਿੱਚ ਆਪਣਾ ਘਰ ਲੱਭ ਰਹੀ ਹੋਵੇ। ਉਹ ਬਿਮਲਾ ਦੇਵੀ ਨੂੰ ਕਹਿਣ ਲੱਗੀ, ਆਪਣਾ ਘਰ ਆਖਿਰ ਆਪਣਾ ਹੀ ਹੁੰਦਾ ਹੈ। ਬਿਮਲਾ ਦੇਵੀ ਨੇ ਇਸ 'ਤੇ ਕਿਹਾ, ਦੇਖਣਾ ਇੱਕ ਦਿਨ ਮੈਂ ਤੇਰੇ ਤੋਂ ਕਹਾ ਕੇ ਹੀ ਰਹਾਂਗੀ ਕਿ ਇਹ ਆਸ਼ਰਮ ਘਰ ਤੋਂ ਜ਼ਿਆਦਾ ਚੰਗਾ ਹੈ। ਬਿਮਲਾ ਦੇਵੀ ਦੀ ਗੱਲ ਸੁਣ ਕੇ ਸੁਰਜੀਤ ਕੌਰ ਹਲਕਾ ਜਿਹਾ ਮੁਸਕਰਾ ਪਈ। ਪੰਜ ਮਹੀਨੇ ਇਸ ਤਰ੍ਹਾਂ ਹੀ ਬੀਤ ਗਏ। ਸੁਰਜੀਤ ਕੌਰ ਤੇ ਬਿਮਲਾ ਦੇਵੀ ਦੀ ਦੋਸਤੀ ਗਹਿਰੀ ਹੁੰਦੀ ਗਈ। ਇੰਨਾ ਸਮਾਂ ਬੀਤਣ ਦੇ ਬਾਅਦ ਵੀ ਸੁਰਜੀਤ ਕੌਰ ਆਪਣੇ ਘਰ ਦੀਆਂ ਯਾਦਾਂ ਤੋਂ ਬਾਹਰ ਨਹੀਂ ਨਿਕਲ ਸਕੀ ਸੀ, ਪਰ ਬਿਮਲਾ ਦੇਵੀ ਆਪਣੀਆਂ ਗੱਲਾਂ 'ਤੇ ਖੜ੍ਹੀ ਰਹੀ ਕਿ ਆਪਾਂ ਆਪਣੇ ਘਰ ਤੋਂ ਜ਼ਿਆਦਾ ਇੱਥੇ ਖੁਸ਼ ਹਾਂ। ਸੁਰਜੀਤ ਕੌਰ ਨੇ ਅਕਸਰ ਬਿਮਲਾ ਦੇਵੀ ਨੂੰ ਇੱਕ ਕਾਗਜ਼ ਦੇ ਟੁਕੜੇ ਨੂੰ ਦੇਖਦੇ ਹੋਏ ਦੇਖਿਆ ਸੀ। ਕੋਈ ਕੋਲ ਹੁੰਦਾ ਸੀ ਤਾਂ ਬਿਮਲਾ ਦੇਵੀ ਝੱਟ ਉਸ ਕਾਗਜ਼ ਨੂੰ ਮੋੜ ਕੇ ਆਪਣੇ ਚੁੰਨੀ ਦੇ ਪੱਲੇ ਨਾਲ ਬੰਨ੍ਹ ਲੈਂਦੀ ਸੀ। ਸੁਰਜੀਤ ਕੌਰ ਕਦੇ-ਕਦੇ ਬਿਮਲਾ ਦੇਵੀ ਨੂੰ ਮਜ਼ਾਕ ਨਾਲ ਕਹਿੰਦੀ, ਕਿਸ ਦੀ ਚਿੱਠੀ ਛੁਪਾ ਰਹੀ ਹੈਂ ਤੂੰ? ਤਾਂ ਬਿਮਲਾ ਦੇਵੀ ਉਸੇ ਵੇਲੇ ਕੋਈ ਦੂਜੀ ਗੱਲ ਛੇੜ ਲੈਂਦੀ। ਅੱਜ ਕੁਝ ਔਰਤਾਂ ਨੇ ਵਰਤ ਰੱਖਿਆ ਸੀ। ਕੇਅਰਟੇਕਰ ਮੀਤੀ ਨੇ ਆ ਕੇ ਦੱਸਿਆ ਕਿ ਸਮਰਾਟ ਕਲੱਬ ਵੱਲੋਂ ਫਲ ਵੰਡੇ ਜਾ ਰਹੇ ਹਨ। ਇਹ ਸੁਣਦੇ ਹੀ ਸਾਰੇ ਹੇਠਾਂ ਜਾਣ ਦੀ ਤਿਆਰੀ ਕਰਨ ਲੱਗੇ। ਸੁਰਜੀਤ ਕੌਰ ਬੈੱਡ 'ਤੇ ਪਈ ਸੀ। ਬਿਮਲਾ ਦੇਵੀ ਨੇ ਕਿਹਾ, ਹੇਠਾਂ ਨਹੀਂ ਚੱਲੇਂਗੀ? ਤਾਂ ਸੁਰਜੀਤ ਕੌਰ ਕਹਿੰਦੀ, ਨਹੀਂ, ਸਾਰੀ ਜ਼ਿੰਦਗੀ ਤਾਂ ਦਾਨ ਪੁੰਨ ਕਰਦੀ ਰਹੀ, ਹੁਣ ਦੂਜਿਆਂ ਦੇ ਅੱਗੇ ਹੱਥ ਕਰਨਾ ਕੀ ਚੰਗਾ ਲੱਗੂਗਾ? ਇਸ 'ਤੇ ਬਿਮਲਾ ਦੇਵੀ ਨੇ ਕਿਹਾ, ਸ਼ਾਮ ਤੱਕ ਭੁੱਖੀ ਬੈਠੀ ਰਹੇਂਗੀ? ਇੱਥੇ ਵਰਤ ਵਾਲਿਆਂ ਨੂੰ ਖਾਣ ਲਈ ਕੁਝ ਨਹੀਂ ਮਿਲੂਗਾ। ਕੁਝ ਦੇਰ ਬਾਅਦ ਬਿਮਲਾ ਦੇਵੀ ਚਾਰ ਕੇਲੇ ਲੈ ਕੇ ਵਾਪਸ ਆ ਗਈ। ਉਸ ਦਾ ਮੂੰਹ ਫਿੱਕਾ ਜਿਹਾ ਪੈ ਗਿਆ। ਉਸ ਨੇ ਦੋ ਕੇਲੇ ਸੁਰਜੀਤ ਕੌਰ ਨੂੰ ਦੇ ਦਿੱਤੇ ਅਤੇ ਦਿੰਦੇ ਹੋਏ ਕਿਹਾ, ਪਤਾ ਨਹੀਂ ਕਿਹੋ ਜਿਹੇ ਲੋਕਾਂ ਨੂੰ ਭੇਜ ਦਿੰਦੇ ਹਨ ਕਲੱਬ ਵਾਲੇ। ਆਪਣੇ ਦੋ ਕੇਲੇ ਲੈਣ ਤੋਂ ਬਾਅਦ ਮੈਂ ਤੇਰੇ ਲਈ ਵੀ ਦੋ ਕੇਲੇ ਮੰਗ ਰਹੀ ਸੀ। ਤੇ ਭੈਣ ਜੀ, ਮੈਨੂੰ ਉਸ ਮੁੰਡੇ ਨੇ ਪਤਾ ਕੀ ਕਿਹਾ? ਸੁਰਜੀਤ ਕੌਰ ਨੇ ਪੁੱਛਿਆ, ਕੀ ਕਿਹਾ ਬਿਮਲਾ ਦੇਵੀ? ਆਪਣੀਆਂ ਅੱਖਾਂ ਪੂੰਝਦੇ ਹੋਏ ਉਹ ਕਹਿਣ ਲੱਗੀ, ਭੈਣ ਜੀ, ਉਸਨੇ ਕਿਹਾ, ਬੁੱਢੀਏ ਸ਼ਰਮ ਨਹੀਂ ਆਉਂਦੀ, ਕਬਰ ਵਿੱਚ ਪੈਰ ਲਟਕ ਰਹੇ ਹਨ ਤੇ ਅਜੇ ਤੱਕ ਲਾਲਚ ਨਹੀਂ ਛੱਡਿਆ। ਇਹ ਸੁਣ ਕੇ ਸੁਰਜੀਤ ਕੌਰ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਕਹਿੰਦੀ, ਜਾਣ ਦੇ ਬਿਮਲਾ, ਇਹ ਕਹਿ ਕੇ ਉਸਨੇ ਆਪਣੀ ਜ਼ੁਬਾਨ ਹੀ ਗੰਦੀ ਕੀਤੀ ਹੈ। ਬਿਮਲਾ ਦੇਵੀ ਆਪਣੇ ਬੈੱਡ 'ਤੇ ਜਾ ਕੇ ਲੇਟ ਗਈ। ਸ਼ਾਮ ਦੀ ਚਾਹ ਦਾ ਸਮਾਂ ਹੋਇਆ। ਸੁਰਜੀਤ ਕੌਰ ਬਿਮਲਾ ਦੇਵੀ ਦੇ ਬੈੱਡ 'ਤੇ ਜਾ ਕੇ ਬੈਠ ਗਈ। ਬੈੱਡ ਦੇ ਕੋਲ ਪਈ ਮੇਜ਼ 'ਤੇ ਕੇਲੇ ਅਜੇ ਵੀ ਉਵੇਂ ਦੇ ਉਵੇਂ ਹੀ ਰੱਖੇ ਹੋਏ ਸੀ।
ਸੁਰਜੀਤ ਕੌਰ ਨੇ ਬਿਮਲਾ ਦੇਵੀ ਦੇ ਮੋਢੇ ਨੂੰ ਹਿਲਾਇਆ ਤੇ ਕਿਹਾ, ਮੈਨੂੰ ਤਾਂ ਕੇਲੇ ਖਵਾ ਦਿੱਤੇ, ਤੇਰੇ ਤਾਂ ਕੇਲੇ ਅਜੇ ਤੱਕ ਜਿਉਂ ਦੇ ਤਿਉਂ ਹੀ ਰੱਖੇ ਪਏ ਹਨ। ਸੁਰਜੀਤ ਕੌਰ ਨੂੰ ਜਦੋਂ ਆਪਣੇ ਕਿਸੇ ਸਵਾਲ ਦਾ ਜਵਾਬ ਨਹੀਂ ਮਿਲਿਆ ਤਾਂ ਉਸਨੇ ਬਿਮਲਾ ਦੇਵੀ ਨੂੰ ਹਿਲਾਇਆ ਤਾਂ ਉਸਨੂੰ ਬਹੁਤ ਧੱਕਾ ਜਿਹਾ ਲੱਗਿਆ। ਉਸ ਦੀ ਸਭ ਤੋਂ ਪਿਆਰੀ ਸਹੇਲੀ ਬਿਮਲਾ ਦੇਵੀ ਕਦੋਂ ਦੀ ਨੀਂਦ ਵਿੱਚ ਸੌਂ ਚੁੱਕੀ ਸੀ। ਬਿਮਲਾ ਦੇਵੀ ਜਿਸ ਕਾਗਜ਼ ਨੂੰ ਆਪਣੇ ਪੱਲੇ ਨਾਲ ਬੰਨ੍ਹ ਕੇ ਰੱਖਦੀ ਸੀ, ਅੱਜ ਉਸਨੇ ਉਹ ਕਾਗਜ਼ ਆਪਣੇ ਸੀਨੇ ਨਾਲ ਲਗਾਇਆ ਹੋਇਆ ਸੀ। ਸੁਰਜੀਤ ਕੌਰ ਨੇ ਹੌਲੀ ਜਿਹੇ ਉਸ ਕਾਗਜ਼ ਨੂੰ ਕੱਢਿਆ। ਕਾਗਜ਼ ਦੇ ਟੁਕੜੇ 'ਤੇ ਦੇਖ ਕੇ ਸੁਰਜੀਤ ਕੌਰ ਦੀਆਂ ਅੱਖਾਂ ਭਰ ਆਈਆਂ। ਜੋ ਬਿਮਲਾ ਦੇਵੀ ਹਮੇਸ਼ਾ ਹੱਸਦੀ ਖਿੜਖਿੜਾਉਂਦੀ ਰਹਿੰਦੀ ਸੀ ਤੇ ਉਸ ਨੂੰ ਕਹਿੰਦੀ ਸੀ ਕਿ ਉਹ ਇੱਥੇ ਬਹੁਤ ਖੁਸ਼ ਹੈ, ਉਸ ਨੂੰ ਆਪਣੇ ਘਰ ਦੀ ਬਿਲਕੁਲ ਯਾਦ ਨਹੀਂ ਆਉਂਦੀ, ਅੱਜ ਉਸ ਦਾ ਰਾਜ਼ ਖੁੱਲ੍ਹ ਚੁੱਕਿਆ ਸੀ। ਉਸ ਕਾਗਜ਼ ਦੇ ਟੁਕੜੇ 'ਤੇ ਬਿਮਲਾ ਦੇਵੀ ਦੇ ਘਰ ਦੀ ਫੋਟੋ ਸੀ, ਜਿਸ ਦੀ ਨੇਮ ਪਲੇਟ 'ਤੇ ਵੱਡੇ-ਵੱਡੇ ਕਾਲੇ ਅੱਖਰਾਂ ਵਿੱਚ ਸਾਫ਼-ਸਾਫ਼ ਲਿਖਿਆ ਦਿਸ ਰਿਹਾ ਸੀ, ਬਿਮਲਾ ਦੇਵੀ ਭਵਨ। ਬਿਮਲਾ ਦੇਵੀ ਦੀ ਮੌਤ ਤੋਂ ਬਾਅਦ ਸੁਰਜੀਤ ਕੌਰ ਬਹੁਤ ਉਦਾਸ ਹੋ ਗਈ ਤੇ ਉਹ ਬਿਲਕੁਲ ਚੁੱਪ ਰਹਿਣ ਲੱਗੀ। ਇੱਕ ਦਿਨ ਸ਼ਾਮ ਨੂੰ ਸੁਰਜੀਤ ਕੌਰ ਕਮਰੇ ਵਿੱਚ ਬੈਠੀ ਸੀ, ਬਹੁਤ ਹੀ ਉਦਾਸ ਨਜ਼ਰਾਂ ਨਾਲ ਖਿੜਕੀ ਵਿੱਚੋਂ ਬਾਹਰ ਦੇਖ ਰਹੀ ਸੀ। ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਸ ਦੀ ਜ਼ਿੰਦਗੀ ਦਾ ਮਕਸਦ ਹੀ ਕਿਤੇ ਖੋ ਗਿਆ ਹੈ। ਤਾਂ ਕਰਨਲ ਸੁਬੇਗ ਸਿੰਘ ਉਸ ਦੇ ਕੋਲ ਆਏ ਤੇ ਕਹਿੰਦੇ, ਭਾਬੀ, ਜ਼ਿੰਦਗੀ ਦਾ ਅੰਤ ਇਸ ਤਰ੍ਹਾਂ ਇਕੱਲੇਪਣ ਵਿੱਚ ਨਹੀਂ ਹੋਣਾ ਚਾਹੀਦਾ। ਅਸੀਂ ਸਾਰੇ ਇੱਥੇ ਇੱਕ ਦੂਜੇ ਦੇ ਨਾਲ ਹਾਂ, ਇੱਕ ਪਰਿਵਾਰ ਦੀ ਤਰ੍ਹਾਂ। ਇਸ ਗੱਲ ਨੇ ਸੁਰਜੀਤ ਕੌਰ ਦੇ ਦਿਲ ਨੂੰ ਕੁਝ ਹੱਦ ਤੱਕ ਹੌਸਲਾ ਦਿੱਤਾ। ਅਗਲੇ ਦਿਨ ਆਸ਼ਰਮ ਵਿੱਚ ਇੱਕ ਸੰਸਕ੍ਰਿਤੀ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਉਹਨਾਂ ਤੋਂ ਵੀ ਜ਼ਿਆਦਾ ਉਮਰ ਦੇ ਲੋਕਾਂ ਨੇ ਆਪਣੇ-ਆਪਣੇ ਪ੍ਰੋਗਰਾਮ ਪੇਸ਼ ਕੀਤੇ, ਜਿਨ੍ਹਾਂ ਨੂੰ ਦੇਖ ਕੇ ਸੁਰਜੀਤ ਕੌਰ ਨੂੰ ਪਹਿਲੀ ਵਾਰ ਲੱਗਿਆ ਕਿ ਸ਼ਾਇਦ ਜ਼ਿੰਦਗੀ ਵਿੱਚ ਅਜੇ ਵੀ ਕੁਝ ਰੰਗ ਬਾਕੀ ਹਨ। ਉਹ ਵੀ ਹੌਲੀ-ਹੌਲੀ ਆਸ਼ਰਮ ਦੀਆਂ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਲੱਗੀ। ਉਸਨੇ ਆਪਣੇ ਪੁਰਾਣੇ ਹੁਨਰ ਜਿਵੇਂ ਕਿ ਬੁਣਾਈ ਤੇ ਸਿਲਾਈ ਨੂੰ ਫਿਰ ਤੋਂ ਸ਼ੁਰੂ ਕੀਤਾ ਤੇ ਹੌਲੀ-ਹੌਲੀ ਆਸ਼ਰਮ ਦੀਆਂ ਦੂਜੀਆਂ ਬਜ਼ੁਰਗ ਔਰਤਾਂ ਦਾ ਸਹਾਰਾ ਬਣਨ ਲੱਗੀ। ਇੱਕ ਦਿਨ ਸੁਰਜੀਤ ਕੌਰ ਦੇ ਪੋਤੇ ਜਸ਼ਨ ਦਾ ਫੋਨ ਆਇਆ। ਉਸ ਦੀ ਆਵਾਜ਼ ਵਿੱਚ ਮਾਸੂਮੀਅਤ ਤੇ ਬੇਚੈਨੀ ਸੀ। ਉਸਨੇ ਕਿਹਾ, ਦਾਦੀ, ਮੰਮੀ ਪਾਪਾ ਨੇ ਕਿਹਾ ਹੈ ਕਿ ਤੈਨੂੰ ਇੱਥੇ ਤੇਰੇ ਬੋਰਡਿੰਗ ਸਕੂਲ ਵਿੱਚ ਬਹੁਤ ਵਧੀਆ ਲੱਗੇਗਾ, ਪਰ ਮੈਨੂੰ ਤਾਂ ਤੁਹਾਡਾ ਘਰ ਬਹੁਤ ਯਾਦ ਆਉਂਦਾ ਹੈ। ਇਹ ਸੁਣ ਕੇ ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਸ਼ਨ ਨੇ ਅੱਗੋਂ ਕਿਹਾ, ਦਾਦੀ, ਮੈਂ ਵੱਡਾ ਹੋ ਕੇ ਤੈਨੂੰ ਘਰ ਵਾਪਸ ਲੈ ਆਊਂਗਾ, ਤੂੰ ਮੇਰਾ ਇੰਤਜ਼ਾਰ ਕਰਨਾ। ਇੰਤਜ਼ਾਰ ਕਰੇਂਗੀ ਨਾ? ਸੁਰਜੀਤ ਕੌਰ ਨੇ ਭਰੇ ਗਲੇ ਨਾਲ ਕਿਹਾ, ਹਾਂ ਬੇਟਾ, ਜ਼ਰੂਰ ਕਰਾਂਗੀ। ਬਸ ਤੂੰ ਮੈਨੂੰ ਯਾਦ ਰੱਖੀਂ, ਇੰਨਾ ਹੀ ਬਹੁਤ ਹੈ। ਉਸ ਦਿਨ ਤੋਂ ਸੁਰਜੀਤ ਕੌਰ ਨੇ ਆਪਣੀ ਬਾਕੀ ਦੀ ਜ਼ਿੰਦਗੀ ਦੂਜਿਆਂ ਦੇ ਚਿਹਰੇ 'ਤੇ ਮੁਸਕਰਾਹਟ ਲਿਆਉਣ ਵਿੱਚ ਹੀ ਬਿਤਾ ਦਿੱਤੀ। ਉਸਨੇ ਖੁਦ ਨੂੰ ਕਮਜ਼ੋਰ ਸਮਝਣਾ ਛੱਡ ਦਿੱਤਾ ਤੇ ਹਰ ਦਿਨ ਨੂੰ ਇੱਕ ਨਵੀਂ ਸਵੇਰ ਦੀ ਤਰ੍ਹਾਂ ਜਿਉਣ ਲੱਗੀ। ਉਸ ਦੀ ਨਵੀਂ ਜਿਉਣ ਦੀ ਇੱਛਾ ਨੂੰ ਦੇਖ ਕੇ ਆਸ਼ਰਮ ਦੇ ਵੀ ਸਾਰੇ ਬਜ਼ੁਰਗਾਂ ਵਿੱਚ ਜਿਉਣ ਦੀ ਨਵੀਂ ਚਾਹਤ ਆ ਗਈ। ਸੁਰਜੀਤ ਕੌਰ ਨੇ ਆਪਣੇ ਦੁੱਖ ਨੂੰ ਹੀ ਆਪਣੀ ਤਾਕਤ ਬਣਾ ਲਿਆ ਤੇ ਦੂਜਿਆਂ ਦੇ ਲਈ ਪ੍ਰੇਰਨਾ ਬਣ ਗਈ। ਉਸ ਦੇ ਹੌਸਲੇ ਤੇ ਦੁੱਖ ਭਰੇ ਜੀਵਨ ਨੇ ਇਹ ਸਾਬਤ ਕਰ ਦਿੱਤਾ ਕਿ ਹਾਲਾਤ ਚਾਹੇ ਜਿਵੇਂ ਦੇ ਵੀ ਹੋਣ, ਜ਼ਿੰਦਗੀ ਹਮੇਸ਼ਾ ਜਿਉਣ ਲਾਇਕ ਹੁੰਦੀ ਹੈ। ਇਸ ਤਰ੍ਹਾਂ ਸੁਰਜੀਤ ਕੌਰ ਨੇ ਆਪਣੇ ਹੰਝੂਆਂ ਨੂੰ ਮੁਸਕਾਨ ਵਿੱਚ ਬਦਲ ਕੇ ਇੱਕ ਨਵੀਂ ਸ਼ੁਰੂਆਤ ਕੀਤੀ।
ਜਿੱਥੇ ਉਸ ਦੇ ਸੁਪਨਿਆਂ ਦਾ ਘਰ ਫਿਰ ਤੋਂ ਜਿੰਦਾ ਹੋ ਗਿਆ। ਇਹ ਸਵਾਲ ਸਿਰਫ ਇੱਟਾਂ ਤੇ ਪੱਥਰ ਦਾ ਨਹੀਂ ਹੈ, ਬਲਕਿ ਰਿਸ਼ਤਿਆਂ ਦੇ ਸੱਚੇ ਪਿਆਰ ਦਾ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਦੋਸਤੋ ਤੁਹਾਡੇ ਇੱਕ ਲਾਈਕ ਨਾਲ ਹੀ ਸਾਨੂੰ ਹੌਸਲਾ ਮਿਲਦਾ ਹੈ। ਇਸ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਦਿਲਚਸਪ ਪਰਿਵਾਰਕ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।